ਇਹ ਪਰਫਿਊਮ ਹਾਂਜੀ।
ਇਹ ਪਰਫਿਊਮ ਹੈ ਇਹਨਾਂ ਦਾ
ਉਦੋਂ ਬਾਅਦ ਸਾਡਾ ਪਰਫਿਊਮ ਜਾਂਦਾ 100 ml ਇਹ ਆ ਤੇ 50 ml ਆਹ ਵਾਲਾ।
ਜੀ।
ਇਹ ਆਏ ਮੰਨੋ ਤੁਸੀਂ Amazon ਤੇ 5 ਰੇਟਿੰਗ ਨੂੰ 5 ਸਟਾਰ ਰੇਟਿੰਗ, ਇੰਨਾ ਟੌਪ ਤੇ ਚੱਲਦਾ।
ਅੱਛਾ ਜੀ। ਸੋ ਤੁਹਾਨੂੰ ਮੈਂ ਦਿਖਾਊਂਗਾ, ਪਹਿਲਾਂ ਇੱਥੋਂ ਐਂਟਰ ਕਰਵਾਊਂਗਾ ਤੁਹਾਨੂੰ। ਇਹ ਜਿਹੜਾ ਬੈਨਰ ਹੈ ਇਹਨਾਂ ਦਾ, ਇਹ ਵੀ ਤੁਹਾਨੂੰ ਝਲਕ ਇਹਦੀ ਦਿਖਾਊਂਗਾ ਇੱਕ ਮੈਂ। ਸੋ ਪਹਿਲਾਂ ਆਪਾਂ ਜਾਵਾਂਗੇ ਰਿਜਵਾਨ ਇਤਰ ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਆ ਬਾਤ ਹੈ, ਇੱਥੇ ਅੰਦਰ ਆ ਕੇ ਐਂ ਦਿਲ ਕਰਦਾ ਵੀ ਯਾਰ ਇੱਥੇ ਹੀ ਸੌਂ ਜਾਣਾ ਹੋਵੇ ਤੇ ਇੱਥੇ ਰੋਟੀ ਰੋਟੀ ਖਾ ਲੈਣੀ ਹੋਵੇ। ਇੱਥੋਂ ਮੇਰੇ ਖਿਆਲ ਜਾਣ ਤੋਂ ਬਾਅਦ ਘਰ ਦੇ ਪੁੱਛਣਗੇ ਵੀ ਤੁਸੀਂ ਇਹੋ ਜਿਹੀ ਤੁਸੀਂ ਇਹੋ ਜਿਹੀ ਕਿਹੜੀ ਨਦੀ ਦੇ ਵਿੱਚ ਦੀ ਨਿਕਲ ਕੇ ਆਏ ਹੋ, ਤੁਸੀਂ ਕਿੱਥੇ ਇਹੋ ਜਿਹਾ ਇਸ਼ਨਾਨ ਕਰਕੇ ਆਏ ਹੋ।
ਪੁੱਛਣਗੇ ਲਾਓ ਕੁਛ, ਲਾਓ ਨਾ ਲਾਓ, ਨਿਕਲ ਕੇ ਆਏ
ਇਹ ਹੈ ਸਾਡਾ ਵੀਰ ਰਿਜ਼ਵਾਨ।
ਸਹੀ ਗੱਲ ਆ।
ਜੀ।
ਤੇ ਇੱਧਰ ਮੈਂ ਤੁਹਾਨੂੰ ਦਿਖਾਉਣਾ ਵੀ ਇਹਨਾਂ ਦਾ ਗਾਹਕ ਜਿਹੜਾ ਕੈਨੇਡਾ ਤੋਂ 13 ਸਾਲਾਂ ਬਾਅਦ ਉਤਰਿਆ ਨਾ, ਉਦੋਂ ਦੀ ਇਹਨੇ ਅੱਗ ਮਚਾਈ ਵੀ ਸੀ ਆਹ ਬੰਦੇ ਨੇ, ਅਮਨਦੀਪ ਸਿੰਘ ਬਰਾੜ, ਕੈਨੇਡਾ।
ਮੈਂ ਨਹੀਂ
ਅਮਨਦੀਪ ਸਿੰਘ ਬਰਾੜ, ਪਿੰਡ ਸੂਰਘੂਰੀ, ਹਲਕਾ ਜੈਤੋ,
ਹੂੰ
ਪਤਾ।
ਜ਼ਿਲ੍ਹਾ ਫਰੀਦਕੋਟ। ਤੇ ਇਹ ਸਾਡੇ ਨਾਲ ਇਹਨਾਂ ਦੇ ਬਚਪਨ ਦੇ ਦੋਸਤ, ਮੈਂ ਤਾਂ ਬਾਈ ਡਿਪਟੀ ਕਰਕੇ ਹੀ ਜਾਣਦਾ, ਡਿਪਟੀ ਬਾਈ ਜੀ ਕਾਸਮ ਭੱਟੀ ਤੋਂ। ਆਹ ਨਾ ਵੱਡੀਆਂ ਵੱਡੀਆਂ ਬੋਤਲਾਂ ਰੱਖੀਆਂ ਨੇ, ਬਹੁਤ ਵੱਡੀਆਂ ਵੱਡੀਆਂ ਬੋਤਲਾਂ। ਮੈਂ ਤਾਂ ਨਿੱਕੀਆਂ ਨਿੱਕੀਆਂ ਸ਼ੀਸ਼ੀਆਂ ਜਿਹੀਆਂ ਵੇਹਣਾ ਹੁੰਦਾ। ਆਹ ਜਿਹੜੀਆਂ ਚੀਜ਼ਾਂ ਨਾ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਦੇਖੋ ਸਾਰਾ ਸਿਸਟਮ ਪੂਰਾ ਜਿਹੜਾ ਬਣਾ ਕੇ ਰੱਖਿਆ ਹੋਇਆ। ਇਹ ਦੇਖੋ ਇਹਦੇ ਵਿੱਚ ਕੀ ਹੈ, ਇੱਧਰ ਕੀ ਹੈ, ਪੈਕਿੰਗ ਦਾ ਕੀ ਹਿਸਾਬ ਕਿਤਾਬ ਹੈ। ਇਹ ਸਾਰੀਆਂ ਚੀਜ਼ਾਂ ਮੈਂ ਇਹਨਾਂ ਤੋਂ ਹੀ ਪੁੱਛੂੰਗਾ। ਜਿਵੇਂ ਮੈਂ ਬਾਹਰੋਂ ਤੁਹਾਨੂੰ ਦੱਸਤਾ ਸੀ ਨਾ ਕਿ ਮੈਨੂੰ ਬਹੁਤੀ ਜਾਣਕਾਰੀ ਨਹੀਂ ਇਸ ਚੀਜ਼ ਬਾਰੇ, ਮੈਂ ਤਾਂ ਇੰਨਾ ਜਾਣਦਾ ਕਿ ਬਸ ਚਾਹੇ ਇਤਰ ਹੋਵੇ, ਚਾਹੇ ਊਦ ਹੋਵੇ, ਚਾਹੇ ਸੈਂਟ ਹੋਵੇ, ਚਾਹੇ ਪਰਫਿਊਮ ਹੋਵੇ, ਉਹਦੇ ਵਿੱਚੋਂ ਬਸ ਇਹ ਹੈ ਵੀ ਖੁਸ਼ਬੂ ਆਉਂਦੀ ਹੁੰਦੀ ਹੈ। ਤੇ ਉਹ ਖੁਸ਼ਬੂ ਅਸੀਂ ਕਹਿੰਦੇ ਕਿ ਇੰਨੀ ਵਧੀਆ ਹੋਣੀ ਚਾਹੀਦੀ ਯਾਰ ਵੀ ਕੱਪੜੇ ਧੋਣ ਤੋਂ ਬਾਅਦ ਜਾਣੀ ਨਹੀਂ ਚਾਹੀਦੀ। ਰਿਜ਼ਵਾਨ ਵੀਰੇ ਕੀ ਹਾਲ ਹੈ? ਮੈਂ ਬੈਠ ਕੇ ਗੱਲ ਕਰੂੰਗਾ ਤੁਹਾਡੇ ਨਾਲ।
ਵਧੀਆ ਬਾਈ, ਵਧੀਆ। ਬੈਠੋ ਬੈਠੋ ਬੈਠੋ।
ਠੀਕ ਹੋ?
ਹਾਂਜੀ ਹਾਂਜੀ,
ਤੁਹਾਡਾ ਐਡਰੈਸ ਜਿਹੜਾ ਨਾ ਉਹ ਮੈਂ ਲਾ ਦੇਣਾ ਵੀਡੀਓ ਦੇ ਵਿੱਚ ਆਪਣੇ ਆਪ ਹੀ ਲਾ।
ਲਾ ਦਿਓ, ਮੈਂ ਦੱਸ ਵੀ ਦਿੰਦਾ, ਕਿਉਂਕਿ ਅੱਜ ਕੱਲ੍ਹ ਦੇ ਮਾਹੌਲ 'ਚ ਨਾ, ਜਦੋਂ ਮੇਰੀ ਵੀਡੀਓ ਚੱਲੀ ਸੀਗੀ ਅੱਜ ਤੋਂ 2 ਸਾਲ ਪਹਿਲਾਂ, ਮੈਨੂੰ ਸਹੀ 5 ਸਾਲ ਹੋ ਗਏ ਕੰਮ ਕਰਦੇ, ਤੁਸੀਂ ਤਾਂ ਜਾਣਦੇ ਹੋ ਮੈਨੂੰ।
ਹਾਂ, ਤੁਸੀਂ ਦੱਸ ਵੀ ਦਿਓ ਜੀ। ਹਾਂਜੀ, ਮੈਂ ਜਾਣਦਾ, ਆਪਾਂ ਤਾਂ ਲੋਕਲ ਹੈ।
ਹਾਂ, ਮੈਡੀਕਲ ਸਟੋਰ ਆਪਣਾ ਹੁੰਦਾ ਸੀ, ਉਸ ਤੋਂ ਆਪਾਂ ਸਟਾਰਟ ਕੀਤਾ।
ਹਾਂਜੀ
5 ਸਾਲ ਦੇ ਇੱਕ ਜਰਨੀ ਆਪਣੀ ਇਹ, ਤੇ ਲਾਈਕ 2 ਸਾਲਾਂ ਦੀ ਆਪਣੀ ਵੀਡੀਓ ਬਹੁਤ ਮਸ਼ਹੂਰ ਹੋਈ ਸੀ, ਤੇ ਉਹ ਵੀਡੀਓ ਨੇ ਇੱਕ ਤਰ੍ਹਾਂ ਦੀ ਪੰਜਾਬ 'ਚ ਧਮਾਲਾਂ ਪਾਤੀਆਂ ਸੀ।
ਜੀ ਜੀ। ਨਹੀਂ, ਇਕੱਲੇ ਪੰਜਾਬ 'ਚ ਨਹੀਂ, ਤੁਹਾਡੀ ਗੱਲ ਮੈਂ ਰੋਕੂੰਗਾ ਇੱਥੇ, ਮੈਂ ਤੁਹਾਡੀ ਗੱਲ ਵੱਡੀ ਕਰੂੰਗਾ।
ਹਾਂ ਹਾਂ ਜੀ,
ਨਹੀਂ, ਉੱਥੋਂ ਤੱਕ ਵੀ ਹੈ।
ਤੁਹਾਡੀ ਉਸ ਵੀਡੀਓ ਨੇ ਜਿਹੜਾ ਨਾ ਉਹ ਕੈਨੇਡਾ ਤੱਕ ਦਾ ਮੈਨੂੰ ਪਤਾ ਹੈ ਕਿ ਕੈਨੇਡਾ, ਸਪੇਨ ਤੇ ਅਮਰੀਕਾ ਦੇ ਵਿੱਚ ਮੇਰੇ ਮਿੱਤਰ ਰਹਿੰਦੇ ਆ ਕੁਛ, ਤੇ ਕੈਨੇਡਾ ਦੇ ਵਿੱਚ ਮੇਰੀ ਆਪਦੀ ਫੈਮਿਲੀ ਰਹਿੰਦੀ ਹੈ
ਹਾਂ ਹਾਂ ਬਿਲਕੁਲ, ਨਹੀਂ ਸਹੀ, ਸਹੀ ਹੈ, ਸਹੀ ਹੈ, ਸਹੀ ਹੈ ਜੀ। ਉੱਥੋਂ ਮੈਂ ਇਹੀ ਗੱਲ ਤੁਹਾਡੀ ਚੱਕਣ ਜਾ ਰਿਹਾ ਸੀ, ਪੰਜਾਬ ਦੇ ਵਿੱਚ ਇੰਨੀ ਮਸ਼ਹੂਰ ਹੋਈ ਕਿ ਇਹ ਪੰਜਾਬੀ ਜਿਹੜੇ ਆਪਣੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਸਪੇਨ, ਜਿੱਥੇ ਜਿੱਥੇ ਬੈਠੇ ਆ, ਉਹ ਸਾਰਿਆਂ ਨੂੰ ਪਤਾ ਲੱਗ ਗਿਆ।
ਜੀ। ਜੀ ਜੀ ਜੀ।
ਇਹ ਗੱਲ ਸੀ ਮੇਨ ਤਾਂ ਵੀ ਇੰਨਾ ਕੁ ਜ਼ਿਆਦਾ ਪਪੂਲਰ ਹੋ ਗਿਆ ਇਹ ਕੰਮ, ਮੈਂ ਨਹੀਂ, ਇਹ ਕੰਮ ਇੰਨਾ ਪਪੂਲਰ ਹੋ ਗਿਆ ਕਿ ਲੋਕਾਂ ਨੇ ਹੁਣ ਨਵੀਆਂ ਨਵੀਆਂ ਬ੍ਰਾਂਚਾਂ ਕਰ ਲਈਆਂ, ਕਿਉਂ ਗੀਤਾਂ ਚ ਆਉਣ ਲੱਗ ਗਿਆ।
ਬਰਾਂਚਾਂ ਕਰ ਲਈਆਂ ਤੇ ਗੀਤਾਂ 'ਚ ਆਉਣ ਲੱਗ ਪਿਆ। ਜਦੋਂ ਕੋਈ ਚੀਜ਼ ਗੀਤਾਂ 'ਚ ਆਉਣ ਲੱਗ ਪਏ ਤਾਂ ਬ੍ਰਾਂਡ ਬਣ ਜਾਂਦੀ ਆ ਉਹ ਜੀ।
ਜੀ ਜੀ ਜੀ। ਤੇ ਸਟਾਰਟ ਕਰਨ ਵਾਲੇ ਆਪਾਂ ਹੀ ਆ ਇਹਦੇ, ਕਿਉਂਕਿ ਆਪਣੇ ਦਾਦੇ ਪੜਦਾਦੇ ਬਜ਼ੁਰਗ ਸੀਗੇ, ਤੁਸੀਂ ਜਾਣਦੇ ਹੋ ਆਪਣਾ ਮਲੇਰਕੋਟਲਾ ਵਿੱਚ ਆ, ਤੇ ਉੱਥੋਂ ਦਾਦਾ ਪੜਦਾਦਾ ਹੀ ਸ਼ੁਰੂ ਕੀਤਾ ਹੋਇਆ ਸੀ ਉਹਨਾਂ ਨੇ ਤੇਲ ਦਾ ਕੰਮ।
ਓਕੇ ਜੀ। ਜੀ
ਲਾਈਕ ਮੈਂ ਇੱਕ ਦੁਬਾਰਾ ਰੀਸਟਾਰਟ ਕੀਤਾ ਉਹਨਾਂ ਦਾ ਕੰਮ ਜੀ।
ਜੀ
ਬਈ ਇਹਦੇ ਵਿੱਚ ਕਾਫੀ ਅਲੱਗ-ਅਲੱਗ ਵੈਰਾਈਟੀਆਂ ਟੌਪ ਕਲਾਸ ਹੁੰਦੀਆਂ, ਬਾਹਰ ਦੀਆਂ ਹੁੰਦੀਆਂ, ਇੰਡੀਅਨ ਆਉਂਦੀਆਂ, ਆਪਾਂ ਸਾਰੇ ਇੱਕ ਨੰਬਰ ਵਰਤਦੇ ਹਾਂ।
ਜੀ। ਮੈਂ ਤੁਹਾਡੇ ਨਾਲ ਗੱਲ ਕਰਦਾ ਰਹੂੰਗਾ, ਪਰ ਪਹਿਲਾਂ ਮੈਂ ਇੱਧਰ ਜਾਣਨਾ ਚਾਹੂੰਗਾ। ਡਿਪਟੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੁਸੀਂ ਕਦੋਂ ਤੋਂ ਆ ਰਹੇ ਹੋ ਇਹਨਾਂ ਕੋਲ?
ਆਪਾਂ ਨੂੰ ਬਸ ਬਹੁਤ ਦੇਰ ਦੇ ਜਾਂਦੇ, ਆਪਣੇ ਦੋਸਤ ਹੀ ਹੈ ਜੀ ਇਹ।
ਅੱਛਾ, ਤੁਸੀਂ ਪੁਰਾਣਾ ਜਾਣਦੇ ਹੋ, ਠੀਕ ਹੈ।
ਹਾਂਜੀ, ਪੁਰਾਣਾ ਹੀ ਜਾਣਦੇ ਜੀ।
ਤੇ ਤੁਸੀਂ ਅਮਨ ਨੂੰ ਕਿਹਾ ਸੀ, ਅਮਨ ਨੇ ਮੈਨੂੰ ਵੀ ਕਿਹਾ ਸੀ ਬਾਹਰੋਂ ਜਦੋਂ ਆਉਣਾ ਸੀ ਨਾ ਟਿਕਟ ਕਰਾ ਕੇ, ਤੇ ਮੈਨੂੰ ਇਹ ਗੱਲ ਆਖੀ, ਮੈਨੂੰ ਕਹਿੰਦਾ ਯਾਰ ਵੀ ਇੱਥੇ ਨਾ ਤੁਹਾਡੇ ਜਿਹੜੇ ਉਹ ਰਿਜਵਾਨ ਇਤਰ ਵਾਲੇ ਆ ਨਾ, ਤੇ ਉਹ ਬਹੁਤ ਰੌਲਾ ਕਹਿੰਦਾ ਉਹਨਾਂ ਦਾ ਯਾਰ, ਸਾਡੇ ਤੇ ਜਵਾਕ ਕਹਿੰਦੇ ਵੀ ਪਾਪਾ ਜੀ ਗਿਆ ਨਾ ਤੇ ਉਹ ਲਏ ਤੋਂ ਬਿਨਾਂ ਆ ਗਿਆ ਤਾਂ ਹਿਸਾਬ ਲਾ ਲਈ ਆਪਣਾ।
ਹਾਂਜੀ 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 ਬਾਈ। ਹਾਂਜੀ। ਹਾਂ, ਆਈ ਹੈ ਜੀ।
ਤੁਸੀਂ ਵੀ ਵਰਤਦੇ ਹੋ?
ਹਾਂਜੀ, ਵਰਤਦੇ ਆ ਜੀ।
ਕਿਵੇਂ ਆ ਕੁਆਲਿਟੀ ਵਗੈਰਾ?
ਬਹੁਤ ਵਧੀਆ ਬਾਈ, ਮੈਂ ਤਾਂ ਇਹਨਾਂ ਦਾ ਪਰਫਿਊਮ ਜ਼ਿਆਦਾ ਵਰਤਦਾ ਅਤੇ ਇਤਰ ਵੀ ਲੈ ਜਾਈਦਾ।
ਅੱਛਾ, ਪਰਫਿਊਮ ਮਤਲਬ ਮੈਂ ਦੱਸਣਾ ਚਾਹੂੰਗਾ ਕਿ ਇਹ ਪਰਫਿਊਮ ਹੈ ਇਹਨਾਂ ਦਾ।
ਹਾਂ, ਇਹ ਪਰਫਿਊਮ। ਹਾਂਜੀ।
ਉਦੋਂ ਬਾਅਦ ਸਾਡਾ ਪਰਫਿਊਮ ਜਾਂਦਾ 100 ml ਇਹ ਆ ਤੇ 50 ml ਆਹ ਵਾਲਾ।
ਜੀ ਜੀ।
ਇਹ
ਪੰਜਾਬੀ 'ਚ ਵੀ ਦੱਸ ਦਿਓ ਵੀ ਉਹ 100 ml ਹੈ, ਇਹ 50 ml ਹੈ ਜੀ।
100 ml ਹੈ, ਇਹ 50 ml ਹੈ। ਤੇ ਇਹ ਐ ਮੰਨੋ ਤੁਸੀਂ Amazon ਤੇ 5 ਰੇਟਿੰਗ ਨੂੰ 5 ਸਟਾਰ ਰੇਟਿੰਗ, ਇੰਨਾ ਟੌਪ ਤੇ ਚੱਲਦਾ।
ਅੱਛਾ ਜੀ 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 ਜੀ। ਤੇ ਬਾਈ ਡਿਪਟੀ ਤੋਂ ਬਾਅਦ ਮੈਂ ਗੱਲ ਕਰੂੰਗਾ ਕਿਉਂਕਿ ਇਹ ਅਮਨ ਦੇ ਬਚਪਨ ਦੇ ਦੋਸਤ ਹੈ। ਤੇ
ਨਹੀਂ, ਮੈਨੂੰ ਤਾਂ ਸਾਲ ਹੋ ਗਿਆ ਨਾ ਲੋਪੋ ਵਾਲੇ ਦੀ ਵੀਡੀਓ ਵੇਖ ਕੇ, ਫਿਰ ਬਾਈ ਬਹੁਤ ਅੱਪ ਗਿਆ ਕੰਮ।
ਹੈਂ?
ਜੀ
ਅੱਛਾ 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 ਅੱਛਾ।
ਹਾਂ,
ਜੀ ਜੀ
ਨਹੀਂ,
ਸੁਖਜਿੰਦਰ ਦੀ ਵੀਡੀਓ ਦੇਖੀ ਸੀ, ਫਿਰ ਜਦੋਂ ਪਤਾ ਗੱਲ ਫਿਰ ਜੋ ਜੈਤੋ ਦੀ ਹੁੰਦੀ ਫਿਰ ਸਾਨੂੰ ਆਂਦਾ ਸਾਡੀ ਆ, ਸਾਡਿਆਂ ਦੀ ਆ ਹਨਾ, ਫਿਰ ਬੰਦਾ ਉਹਨੂੰ ਬਹਿ ਕਰਕੇ ਦੁਬਾਰੇ ਦੇਖਦਾ ਹਨਾ।
ਹਾਂ, ਸੁਰਿੰਦਰ ਬਾਈ ਦੀ ਵੀਡੀਓ ਦੇਖ ਕੇ ਬਹੁਤ ਸਾਡੀ ਹੈ, ਸਹੀ ਹੈ, ਦੁਬਾਰੇ ਦੇਖਦਾ।
ਹਾਂ
ਹੁਣ ਤੁਸੀਂ ਥੋੜ੍ਹੀ ਜਿਹੀ ਕੁਰਸੀ ਮੇਰੇ ਵੱਲ ਨੂੰ ਘੁਮਾਓ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਖਾਸ ਕਰਕੇ, ਕਿਉਂਕਿ ਜਿੱਦਾਂ ਦਾ ਆਇਆ ਨਾ ਭਰਾ ਤੂੰ ਉਦੋਂ ਦਾ ਦੇਖੋ ਮੈਂ ਇੱਕ ਗੱਲ ਸਾਫ਼ ਕਰ ਦਿਆਂ, ਕਿ ਇਹ ਕੋਈ ਪੇਡ ਵੀਡੀਓ ਨਹੀਂ, ਕੋਈ ਕੁਛ ਨਹੀਂ।
ਹਾਂਜੀ ਹਾਂ ਹਾਂ, ਨਹੀਂ ਮੈਂ ਉਦੋਂ ਦਾ ਹੀ ਆਖੀ ਜਾਂਦਾ ਲੈ ਕੇ ਚੱਲ, ਲੈ ਕੇ ਨਹੀਂ ਆਏ।
ਮੈਂ ਇਸ ਕਰਕੇ ਬਣਾਉਣ ਲੱਗਿਆ ਕਿਉਂਕਿ ਰਿਜਵਾਨ ਦੇ ਫਾਦਰ ਸਾਹਿਬ ਮੇਰੇ ਦੋਸਤ ਹੈ ਬਹੁਤ ਪੁਰਾਣੇ ਸਮੇਂ ਤੋਂ।
ਹਾਂਜੀ
ਉਹ ਵੀ ਆ ਗਏ, ਉਹਨਾਂ ਨੂੰ ਵੀ ਲੈ ਲਓ ਵਿੱਚ। ਆਇਓ ਡਾਡਾ ਅੱਗੇ ਆਇਓ।
ਆ ਗਿਆ, ਆ ਜਾਓ ਅੰਕਲ ਜੀ, ਇੱਧਰ ਆ ਜਾਓ।
ਆ ਗਏ, ਵਾਹ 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 ਵਾਹ, ਡਾਕਟਰ ਸਲੀਮ ਜੀ, ਵਾਹ ਜੀ ਵਾਹ, ਤੁਸੀਂ ਪ੍ਰਗਟ ਹੋ ਗਏ ਹੋ, ਕਿਆ ਬਾਤ ਹੈ।
ਬਿਲਕੁਲ ਬਿਲਕੁਲ।
ਇੱਥੇ ਆਉਣ ਤੋਂ ਪਹਿਲਾਂ ਮੈਂ ਇਹਨਾਂ ਨੂੰ ਕਾਲ ਕੀਤੀ, ਮੈਂ ਨਹੀਂ ਚਾਹੁੰਦਾ ਮੇਰੀ ਵੀਡੀਓ ਦੇ ਵਿੱਚ ਕਿਸੇ ਕਿਸਮ ਦਾ ਕੋਈ ਝੂਠ ਹੋਵੇ। ਤੇ ਜਦੋਂ ਮੈਡੀਕਲ ਸਟੋਰ ਦੀ ਗੱਲ ਇਹਨੇ ਕੀਤੀ, ਕਿਉਂਕਿ ਡਾਕਟਰ ਸਾਹਿਬ ਕੋਲ ਮੈਂ ਆਉਂਦਾ ਜਾਂਦਾ ਰਹਿੰਦਾ, ਡਾਕਟਰ ਸਲੀਮ ਜੀ ਕੋਲ, ਤੇ ਇਹਨਾਂ ਨੇ ਕਿਹਾ ਸੀ ਕਦੇ ਵਰਤ ਕੇ ਦੇਖੋ, ਤੇ ਮੈਂ ਇਹਨਾਂ ਨੂੰ ਹਾਸੇ ਭਾਣੇ ਕਿਹਾ, ਮੈਂ ਕਿਹਾ ਜੀ ਇੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਅਸੀਂ ਵਰਤਣ ਵਾਲਿਆਂ ਚੋਂ ਹੈ ਨਹੀਂ। ਮੈਂ ਕਹਿੰਦਾ ਤੁਹਾਡੇ ਵਰਗੀਆਂ ਰੂਹਾਂ ਨੂੰ ਤਾਂ ਗਿਫਟ ਕਰ ਦੇਣਾ ਸੀ। ਮੈਂ ਕਿਹਾ ਫਿਰ ਗਿਫਟ ਵੀ ਜਦੋਂ ਲਾਇਆ ਕਰਾਂਗੇ ਚੁੱਭਦਾ ਰਿਹਾ ਕਰੂਗਾ ਵੀ ਯਾਰ ਪੈਸੇ ਨਹੀਂ ਦਿੱਤੇ ਸੀ। ਅਮਨ ਇੱਧਰ ਨੂੰ ਕਰੋ ਮੇਰੇ ਵੱਲ ਨੂੰ, ਖਾਨ ਸਾਹਿਬ ਨਾਲ ਗੱਲ ਕਰਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਮੇਰਾ ਖਿਆਲ 13 ਸਾਲਾਂ ਬਾਅਦ ਵਾਪਸੀ ਹੋਈ ਹੈ ਹਨਾ ਪੰਜਾਬ ਦੀ।
13 ਸਾਲਾਂ ਵਾਪਸੀ ਹੋਈ ਆ ਤੇ ਬਹੁਤ ਮੈਸੇਜ ਆ ਜਿਹੜਿਆਂ ਨੇ ਇਹ ਕਿਹਾ ਵੀ ਯਾਰ ਤੇਰਾ ਜੈਤੋ ਮੰਡੀ ਤੇਰੀ ਆ, ਜਾ ਕੇ ਆਈ, ਸਾਡੇ ਲਈ ਉਹ ਲੈ ਕੇ ਆਈ।
ਅੱਛਾ ਅੱਛਾ,
ਜੇ ਕਿਸੇ ਨੂੰ ਕੱਪੜੇ ਦਾ ਜਾਂ ਕੁਛ ਕਹਿੰਦੇ ਨਾ ਜੁੱਤੀ ਜੋੜੇ ਦਾ, ਨਹੀਂ ਨਹੀਂ ਤੁਸੀਂ ਤਾਂ ਫਿਰ ਵੀ ਜੀ ਜੈਤੋ ਹੀ ਜਾਣਾ ਕਹਿ ਜਾਂਦੇ ਆ, ਕੁਛ ਨਾ ਕੁਛ ਲੈ ਕੇ ਆਓ, ਊਤ ਲੈ ਕੇ ਆਓ, ਇਤਰ ਲੈ ਕੇ ਆਓ, ਕੁਛ ਨਾ ਕੁਛ ਸਾਡੇ ਵਾਸਤੇ ਲੈ ਕੇ ਆਓ, ਉੱਥੋਂ ਲੈ ਕੇ ਆਇਓ।
ਹਾਂ ਹਾਂ। ਨਹੀਂ, ਮੈਂ ਤੁਹਾਨੂੰ ਦੱਸਦਾ, ਮੈਂ ਚਲੋ ਮੈਂ ਨਹੀਂ ਪੁੱਛਣਾ ਚਾਹੁੰਦਾ ਵੀ ਭਾਬੀ ਨੇ ਕੀ ਕਿਹਾ ਸੀ, ਮੈਂ ਨਹੀਂ ਪੁੱਛਣਾ।
ਹਾਂਜੀ।
ਪਰਨੀਤ ਬੇਟੀ ਹੈ ਜੀ, ਸਾਡੀ ਭਤੀਜੀ ਹੈ, ਅਮਨ ਦੀ ਬੇਟੀ ਹੈ। ਇੱਕ ਇਹਨਾਂ ਦਾ ਬੇਟਾ ਹੈ ਸ਼ਰਾਰਤੀ 10-11 ਸਾਲ ਦਾ। ਤੇ ਅਰਜਨ ਨੇ ਕੀ ਕਿਹਾ ਸੀ?
ਅਰਜਨਾਂ ਦੇ ਪਾਪਾ ਉਹ ਲੈ ਕੇ ਆਈ ਜਿਹੜਾ ਉਹ ਆਂਦਾ ਸੀਗਾ, ਉਹ ਇਹਦਾ ਨਾਂ ਲਿਆ ਸੀ ਨਾ ਜੱਸਲ, ਕਹਿੰਦੇ ਊਤ ਲਾਉਣਾ, ਮੈਂ ਊਤ ਲਾਇਆ ਕਰ।
ਊਤ।
ਆ ਮੈਂ ਅਖਵਾਉਣਾ ਚਾਹੁੰਦਾ ਸੀ, ਉਹ ਬੱਚਾ ਹੈ, ਉਹ ਵੈਸੇ ਊਦ ਹੈ ਦੱਦੇ ਨਾਲ ਨਾ। ਇਹ ਕਹਿੰਦਾ ਵੀ ਉਹ ਮੈਨੂੰ ਆਉਂਦੇ ਨੂੰ 15 ਵਾਰੀ ਕਹਿਤਾ, ਆਂਦਾ ਜੇ ਆਂਦਾ ਊਤ ਨਾ ਨਾ ਲੈ ਕੇ ਆਂਦਾ, ਊਤ ਹੁਣ ਆਪਾਂ ਜਾਣਦੇ ਆਪਣੇ ਕਿਹਨੂੰ ਕਹਿੰਦੇ ਆ, ਕਹਿੰਦਾ ਜੇ ਊਤ ਨਾ ਲੈ ਕੇ ਆਂਦਾ ਤਾਂ ਮੈਂ ਇਹ ਗੱਲ ਕਰਨੀ ਚਾਹੁੰਦਾ ਸੀ। ਤੇ ਚਲੋ ਸ਼ਾਪਿੰਗ ਵੈਸੇ ਅਮਨ ਨੇ ਕਰਨੀ ਹੈ ਤੇ ਆਪਾਂ ਰਿਜਵਾਨ ਨਾਲ ਗੱਲ ਕਰਾਂਗੇ। ਰਿਜਵਾਨ, ਇੱਕ ਗੱਲ ਦੱਸੋ ਹਨਾ, ਕਿਉਂਕਿ ਦੇਖੋ ਬੰਦਾ ਜਦੋਂ ਵੀਡੀਓ ਦੇਖਦਾ ਨਾ, ਮੈਂ ਤੁਹਾਡਾ ਨੰਬਰ ਵੀ ਚਲਾ ਦੇਣਾ ਨਾਲ ਠੀਕ ਹੈ।
ਜੀ,
ਕਿਹੋ ਜੀ ਕੁਆਲਿਟੀ ਹੈ, ਕਿੰਨੀ ਕੁ ਰੇਂਜ ਤੋਂ ਆਮ ਬੰਦਾ ਪਤਾ ਹੈ ਇਹ ਸੋਚਦਾ ਹੁੰਦਾ ਕਿ ਯਾਰ ਵੀ ਜਦੋਂ ਕਿਸੇ ਬੰਦੇ ਦੀ ਐਡਵਰਟਾਈਜ਼ਮੈਂਟ ਚੱਲਦੀ ਹੈ ਨਾ, ਹਾਲਾਂਕਿ ਆਪਾਂ ਐਡਵਰਟਾਈਜ਼ਮੈਂਟ ਨਹੀਂ ਕਰ ਰਹੇ, ਆਪਾਂ ਨਾਰਮਲ ਪਰਿਵਾਰਕ ਗੱਲ ਕਰ ਰਹੇ ਹਾਂ। ਅਮਨ ਨੇ ਜਿੱਦਾਂ ਦਾ ਆਇਆ 5-6 ਦਿਨਾਂ ਦਾ, ਉਦੋਂ ਦਾ ਦਿਨ ਚ 10-10 ਵਾਰੀ ਕਹਿੰਦਾ ਸੀ ਯਾਰ ਤੂੰ ਮੈਨੂੰ ਲੈ ਕੇ ਚੱਲ ਉੱਥੇ।
ਜੀ ਜੀ
ਠੀਕ ਹੈ। ਇਸ ਕਰਕੇ ਮੈਂ ਇੰਨਾ ਜ਼ਰੂਰ ਕਹਿਣਾ ਚਾਹੂੰਗਾ ਕਿ ਇੱਕ ਤੁਸੀਂ ਕਿੱਟ ਵੀ ਬਣਾ ਕੇ ਭੇਜ ਦਿਓ ਹਨਾ। ਮੈਂ ਉਹ ਜਿਹੜੀਆਂ ਪਿਛਲੀਆਂ ਵੀਡੀਓ ਮੈਂ ਵੀ ਦੇਖੀਆਂ, ਉਹ ਮੈਨੂੰ ਬਾਹਰ ਸਾਡੇ ਆਪਣੇ ਬੱਚਿਆਂ ਨੇ, ਮੇਰੇ ਆਪਣੇ ਦੋਸਤਾਂ ਨੇ ਵੀ ਕਿਹਾ ਕਿ ਯਾਰ ਵੀ ਜੇ ਕਦੇ ਤੇਰਾ ਸਬੱਬ ਬਣੇ ਨਾ ਤਾਂ ਐਡਰੈਸ ਭੇਜ ਦੇਣੇ ਸਾਨੂੰ, ਜੋ ਪੇਮੈਂਟ ਬਣਦੀ ਦੱਸ ਦੇ ਤੇ ਅਸੀਂ ਸਾਨੂੰ ਰਿਜਵਾਨ ਇਤਰ ਤੋਂ ਭੇਜੀ ਜ਼ਰੂਰ। ਉਹ ਜਿਹੜੀ ਇੱਕ ਕਿੱਟ ਬਣਾਉਂਦੇ ਹੋ ਤੁਸੀਂ, ਉਹ ਕਿੱਟ ਦੇ ਵਿੱਚ ਕੀ ਕੁਝ ਹੁੰਦੀ ਹੈ ਤੇ ਕਿੰਨੀ ਕਿੰਨੀ ਕੁ ਰੇਂਜ ਤੋਂ ਸ਼ੁਰੂ ਹੋ ਜਾਂਦੀ ਹੈ ਉਹ ਤੇ ਕਿੰਨੀ ਕੁ ਰੇਂਜ ਤੱਕ ਬਣਦੀ ਹੈ?
ਕਿੱਟ ਤਾਂ ਜੀ ਐ ਮੰਨੋ ਉਹ ਕਸਟਮਾਈਜ਼ ਕਿੱਟ ਆ।
ਓਕੇ।
ਮੇਨ ਤਾਂ ਇੱਕ ਕਿੱਟ ਹੈ ਚਾਰ ਪਰਫਿਊਮ ਤਿੰਨਾਂ ਤਰ੍ਹਾਂ ਵਾਲੀ, ਜਿਹਦੇ ਵਿੱਚ 50 ml perfume free ਹੁੰਦਾ।
ਚਾਰ ਚਾਰ ਪਰਫਿਊਮ ਹੁੰਦੇ ਆ?
100 ml ਦੇ।
400 ml ਦੇ।
ਹਾਂ, ਤੇ ਤਿੰਨ ਇਤਰ ਹੁੰਦੇ ਆ 12 12 ml ਦੇ। ਤੇ ਨਾਲ 50 ml ਦਾ ਫ੍ਰੀ ਹੁੰਦਾ ਤੇ ਚਾਰ ਸੈਂਪਲ ਹੁੰਦੇ ਆ 3 3 ml ਦੇ, ਜਿਹੜੇ ਕਿ ਤੁਹਾਡਾ ਇੱਕ ਸੈਂਪਲ 20 ਦਿਨ ਕੱਢੂਗਾ। ਜੇ ਪੰਜ ਸੈਂਪਲ ਹੋ ਗਏ ਤੇ ਐ ਮੰਨੋ ਤੁਹਾਡੇ 100 ਦਿਨਾਂ ਵਾਂਗੂ ਹੋ ਗਿਆ। ਤੇ ਉਹ ਤੁਹਾਡਾ ਵੀ ਇੱਕ ਤਰ੍ਹਾਂ ਦੀ ਕਿੱਟ ਤੁਹਾਡਾ ਘੱਟੋ ਘੱਟ ਸਾਲ ਵਾਂਗੂ ਕੱਢ ਸਕਦੀ ਸਿੰਗਲ ਬੰਦੇ ਵਾਸਤੇ।
ਇੱਕ ਇੱਕ ਸਿੰਗਲ ਬੰਦੇ ਵਾਸਤੇ।
ਸਾਲ।
ਠੀਕ ਹੈ। ਤੇ ਇਹਦੀ ਕਿੰਨੀ ਕੁ ਕੀਮਤ ਘੱਟੋ ਘੱਟ ਬਣ ਜਾਂਦੀ, ਕਿੰਨੀ ਕੁ ਵੱਧ ਤੋਂ ਵੱਧ, ਜਿਵੇਂ ਅਲੱਗ-ਅਲੱਗ ਤੁਸੀਂ ਦੱਸਦੇ ਹੁੰਦੇ ਹੋ ਕਿ ਆਹ ਆਹ ਵੈਰਾਈਟੀ ਇਹਦੇ ਵਿੱਚ ਹਨਾ?
ਕੀਮਤ ਆਏ ਆ ਜੀ, ਸਟਾਰਟ ਹੋ ਜਾਂਦੀ 5000 ਤੋਂ।
5000 ਤੋਂ ਕਿੱਟ ਸਟਾਰਟ ਹੋ ਜਾਂਦੀ।
ਸਟਾਰਟ ਹੋ ਜਾਂਦੀ ਆ। ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤੀ ਆ, ਉਹ ਜਿਹੜੀ ਇੰਟਰਨੈਸ਼ਨਲ ਕਿੱਟ ਆ ਉਹਦਾ ਹੋਰ ਰੇਟ ਆ। ਪਰ ਜਿਹੜੀ ਇਹ 5000 ਵਾਲੀ ਆ, ਇਹਦੇ ਵਿੱਚ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ, ਜਿਵੇਂ ਲਿਟਲ ਲਿਟਲ ਛੋਟੇ ਛੋਟੇ।
ਛੋਟੇ ਛੋਟੇ ਕਰਵਾ ਸਕਦੇ।
ਕੋਈ ਐ ਮੰਨ ਲਓ ਕੋਈ 10 ml ਲੈ ਲਿਆ ਪਰਫਿਊਮ, ਕੋਈ 30 ml ਲੈ ਲਿਆ, ਉਹਨੂੰ ਆਪਾਂ ਇੱਕ ਤਿੰਨ ਚਾਰ ਪ੍ਰੋਡਕਟ ਬਣਾ ਲਾਂਗੇ 5000 ਚ, ਉਹ ਆਪਾਂ ਦੇ ਦਿੰਦੇ ਆ। ਫਿਰ ਉਹ ਅਲੱਗ-ਅਲੱਗ ਵੈਰਾਈਟੀਆਂ ਉਹਦੇ ਵਿੱਚ ਪਾ ਦਿੰਦੇ ਆ। ਇਸੇ ਤਰ੍ਹਾਂ ਜੇ ਉਸੇ ਦੀ ਆਪਾਂ ਵੱਡੀ ਲੈਣੀ, ਉਹ ਵੱਡੀ ਬਣ ਜਾਂਦੀ ਹੈ।
ਇੱਕ ਨਾ ਮੈਨੂੰ ਕੋਈ ਤੁਹਾਡੇ ਕੋਲੋਂ ਮਿੱਤਰ ਲੈ ਕੇ ਗਿਆ ਸੀ ਕਿੱਟ, ਤੇ ਉਹਨਾਂ ਨੇ ਮੈਨੂੰ ਮੇਰੇ ਜਨਮ ਦਿਨ ਤੇ ਗਿਫਟ ਕਰਤਾ ਇੱਕ ਛੋਟਾ ਜਿਹਾ, ਜਿਹਨੂੰ ਤੁਸੀਂ ਮੇਰੇ ਖਿਆਲ ਸ਼ਾਇਦ 10-12 ml ਕਹਿੰਦੇ ਆ, ਉਹੀ ਸੀਗਾ। ਤੇ ਉਹ ਮੈਂ ਇੱਕ ਦਿਨ ਕਿਸੇ ਪ੍ਰੋਗਰਾਮ ਤੇ ਜਾਣ ਲੱਗਿਆ ਤੇ ਮੈਂ ਉਹਨੂੰ ਲਾ ਲਿਆ। ਮੈਂ ਸੁਣਨ ਵਾਲਿਆਂ ਨੂੰ ਤੇ ਵੀਡੀਓ ਦੇਖਣ ਵਾਲਿਆਂ ਨੂੰ ਦੱਸ ਦਿਆਂ ਕਿ ਇਹ ਸੱਚਾਈ ਦੱਸ ਰਿਹਾ ਮੈਂ, ਇਹਦੇ ਵਿੱਚ ਕੋਈ ਬਣਾਈ ਗੱਲ ਨਹੀਂ ਹੈ। ਉਹਨੇ ਮੈਨੂੰ ਗਿਫਟ ਕਰਤਾ, ਮੈਨੂੰ ਕਹਿੰਦਾ ਵੀ ਆਹ ਤੈਨੂੰ ਗਿਫਟ ਕੀਤਾ, ਤੇ ਮੈਂ ਉਹਨੂੰ ਹੱਸਣ ਲੱਗ ਪਿਆ। ਮੈਂ ਕਿਹਾ ਛੋਟੀ ਜੀ ਸ਼ੀਸ਼ੀ, ਕਹਿੰਦਾ ਲਾਉਣ ਤੋਂ ਬਾਅਦ ਦੱਸੀ ਤਾਂ ਸ਼ੀਸ਼ੀ ਨਾ ਛੋਟੀ ਜੀ ਕਹਿ, ਕਿਉਂਕਿ ਮਿੱਤਰ ਸੀ, ਆਪਾਂ ਹੱਸ ਲੈਂਦੇ ਹਾਂ ਹਨਾ ਮਿੱਤਰਾਂ ਦੇ ਨਾਲ।
ਜੀ ਜੀ ਜੀ
ਉਹ ਮੈਂ ਲਾ ਕੇ ਗਿਆ ਤੇ ਤੁਸੀਂ ਯਕੀਨ ਕਰੋ ਕਿ 4 ਦਿਨ 5 ਦਿਨ ਜਿਹੜਾ ਸੀ ਮੈਂ ਉਹ ਜੈਕਟ ਪਾ ਕੇ ਰੱਖੀ, ਤੇ ਉਹ ਹਰ ਵਾਰੀ ਬੰਦਾ ਮੈਨੂੰ ਪੁੱਛਦਾ ਸੀ ਤੇਰੇ ਪਰਫਿਊਮ ਕਿਹੜਾ ਲੱਗਿਆ?
ਸਹੀ।
ਠੀਕ ਹੈ, ਉਹ ਮੈਨੂੰ ਨਹੀਂ ਪਤਾ ਕਿਹੜਾ ਸੀ। ਇਹ ਮੈਂ ਤੁਹਾਨੂੰ ਤਾਂ ਦੱਸਿਆ ਕਿ ਉਹ ਜਿਹੜੀ ਚੀਜ਼ ਆ ਨਾ, ਜਿਹੜੀ 4-5 ਦਿਨ ਕੱਪੜੇ ਤੋਂ ਜਾਂਦੀ ਨਹੀਂ ਤੇ ਧੋਣ ਤੱਕ ਨਹੀਂ ਜਾਂਦੀ, ਜਿਨ੍ਹਾਂ ਨੂੰ ਤੁਸੀਂ ਕਿੱਟਾਂ ਭੇਜੋਗੇ ਬਣਾ ਕੇ।
ਮਤਲਬ ਗੱਲ ਸਹੀ ਹੈ ਜਿਹੜੀ ਮੈਂ ਚੀਜ਼ ਕਹਿੰਦਾ?
ਹਾਂ, ਮੇਰੇ ਮੁਤਾਬਕ ਸਹੀ ਹੈ।
ਤੇ ਮੈਂ ਤੁਹਾਨੂੰ ਕਹਿਣਾ, ਮੈਂ ਤੁਹਾਨੂੰ ਸਿਫਾਰਿਸ਼ ਕਰ ਰਿਹਾ ਕਿ ਜੇ ਕੋਈ ਬੰਦਾ ਵੀਡੀਓ ਨੂੰ ਵੇਖ ਕੇ ਤੇ ਤੁਹਾਡੇ ਤੱਕ ਅਪਰੋਚ ਕਰੂਗਾ ਨਾ, ਤਾਂ ਇੰਨਾ ਕੰਮ ਜ਼ਰੂਰ ਕਰਿਓ ਕਿ ਉਹ ਚੀਜ਼ ਇੱਕ ਜ਼ਰੂਰ ਪਾਇਓ ਵੀ ਜਿਹੜੀ ਬੰਦਾ ਲਾ ਕੇ ਆਖੇ ਵੀ ਹਾਂ ਯਾਰ, ਵਾਕਿਆ ਰਿਜ਼ਵਾਨ ਤੋਂ ਇਤਰ ਮੰਗਾਇਆ ਸੀਗਾ ਜਾਂ ਊਦ ਮੰਗਾਇਆ ਸੀ ਜਾਂ ਪਰਫਿਊਮ ਮੰਗਾਇਆ ਸੀ, ਤੇ ਵਾਕਈ ਉਹ ਚੀਜ਼ ਹੈਗੀ ਹੈ ਇਹਦੇ ਵਿੱਚ।
ਉਹ ਵੀ ਵਡਿਆਈ ਨਹੀਂ ਜਿਹੜੀ ਇਹਨਾਂ ਨੇ ਬ੍ਰਾਂਚਾਂ ਵਾਲੀ ਕਹੀ ਆ।
ਜੀ।
ਉਹ ਬਈ ਬੋਹੜ ਦੀਆਂ ਜੜ੍ਹਾਂ ਇੱਥੇ ਹੀ ਆ, ਬ੍ਰਾਂਚਾਂ ਇੱਥੋਂ ਹੀ ਖੁੱਲੀਆਂ।
ਸਹੀ ਹੈ।
ਇਹ ਵੀ ਸਹੀ ਆ।
ਓਕੇ।
ਹਾਂ, ਉਹ ਫਿਰ ਪਤਾ ਲੱਗਦਾ ਨਹੀਂ ਮੇਨ ਕਿੱਥੇ, ਉਹ ਕਹਿੰਦੇ ਮੇਨ ਜੈਤੋ ਆ ਜਾਲੇ।
ਅੱਛਾ।
ਹਾਂ।
ਠੀਕ ਹੈ, ਜਿਵੇਂ ਰਿਜ਼ਵਾਨ
ਇਹ ਵਡਿਆਈ ਵਾਸਤੇ ਨਹੀਂ ਵੀ ਅਸੀਂ ਵੱਡੇ ਆ ਤੇ ਜਾਂ ਅਸੀਂ ਬਾਹਾਂ ਖਿਲਾਰੀਆਂ।
ਸਹੀ ਹੈ।
ਉਹ ਰੀਅਲ ਗੱਲ ਆ।
ਠੀਕ ਹੈ, ਜਿਵੇਂ ਇਹਨਾਂ ਨੇ ਦੱਸਿਆ ਕਿ ਦਾਦਾ ਜੀ ਹੋਰਾਂ ਤੋਂ ਸ਼ੁਰੂ ਹੋਇਆ ਸੀਗਾ ਮਲੇਰਕੋਟਲੇ ਤੋਂ, ਤੇ ਅਸੀਂ ਉਹ ਜਿਹੜਾ ਵੀ ਪਿਤਾ ਪੁਰਖੀ ਹੈ ਨਾ ਜਿਹੜਾ ਹੈਗਾ ਉਹ ਕਰ ਰਹੇ ਹਾਂ ਅਸੀਂ। ਠੀਕ ਹੈ, ਹੋਰ ਕੀ ਕਹਿਣਾ?
ਬਾਕੀ ਗੱਲ ਇਹ ਹੈ, ਜਿਵੇਂ ਆਪਾਂ ਮੰਨ ਲਓ ਆਪਣਾ ਊਦ ਵਨ ਪਰਫਿਊਮ ਹੈ ਜਿਹੜਾ ਆਪਾਂ ਪਹਿਲਾਂ ਦੱਸ ਕੇ ਹਟੇ ਵੀਡੀਓ 'ਚ।
ਜੀ।
ਇਹਦੇ ਵਿੱਚ ਹੁਣ ਆਪਾਂ ਤਿੰਨ ਜਣੇ ਬੈਠੇ ਆ।
ਜੀ।
ਬਾਈ ਦੇ ਲਾਤਾ, ਤੁਹਾਡੇ ਲਾਤਾ, ਤੁਹਾਡੇ ਅੰਕਲ ਜੀ ਲਾਤਾ ਆਪਾਂ।
ਜੀ।
ਤੇ ਇਹਦੇ ਵਿੱਚ ਤੁਹਾਡੇ ਇਹ ਜਿਹੜਾ ਊਦ ਵਨ ਪਰਫਿਊਮ ਹੈ, ਤੁਹਾਡੇ ਹੋਰ ਹਿਸਾਬ ਨਾਲ ਚੱਲਣਾ, ਬਾਈ ਦੇ ਹੋਰ ਹਿਸਾਬ ਨਾਲ, ਬਾਈ ਦੇ ਹੋਰ ਹਿਸਾਬ ਨਾਲ।
ਅੱਛਾ, ਇੱਕੋ ਚੀਜ਼।
ਹੋ ਸਕੇ ਬਾਈ ਦੇ ਸਕਿਨ ਤੇ ਨਾ ਹੀ ਚੱਲੇ, ਘੰਟਾ 2 ਘੰਟੇ ਖੜੇ।
ਜੀ।
ਹੁਣ ਇਹ ਪਰਫਿਊਮ ਤਾਂ ਪੂਰਾ ਟੌਪ ਤੇ ਹੈ, ਹੈ ਵੀ ਮਹਿੰਗਾ, 3500 ਰੇਟ ਹੈ ਇਹਦਾ। ਤੇ ਜੇ ਆਪਾਂ ਦੇਖੀਏ ਵੀ ਕੀ ਗੱਲ ਯਾਰ, ਰਿਜ਼ਵਾਨ ਪਰਫਿਊਮ ਦਾ ਪਰਫਿਊਮ ਲਾਇਆ ਸੀ ਵੀ ਇਹ ਘੰਟੇ 'ਚ ਹੀ ਉੱਡ ਗਿਆ ਕਿਉਂ? ਫਿਰ ਉਹ ਸਕਿਨ ਟੈਸਟ ਦਾ ਸਿਸਟਮ ਆ ਜਾਂਦਾ। ਜਿਵੇਂ ਹੁਣ ਬਾਹਰੋਂ ਕਈ ਪਰਫਿਊਮ ਮੰਗਾਉਂਦੇ ਆ, ਮੈਂ ਉਹਨਾਂ ਤੋਂ ਫਸਟ ਆਫ ਆਲ ਪੁੱਛਦਾ ਵੀ ਤੁਸੀਂ ਪਹਿਲਾਂ ਕਿਹੜੇ ਪਰਫਿਊਮ ਯੂਜ਼ ਕਰਦੇ ਹੋ, ਕਿਹੜੇ ਤੁਹਾਨੂੰ ਵਧੀਆ ਲੱਗਦੇ ਆ, ਤੁਹਾਡੇ ਲਾਸਟਿੰਗ ਕਿਹੜਾ ਕਿਵੇਂ ਕੱਢਦਾ।
ਜੀ। ਜੀ।
ਕਿਉਂਕਿ ਹੁਣ ਤੁਸੀਂ ਮੇਰੇ ਸਾਹਮਣੇ ਬਾਈ ਬੈਠਾ, ਮੈਂ ਬਾਈ ਦੀ ਸਕਿਨ ਤੇ ਲਾ ਕੇ ਦੱਸ ਸਕਦਾ ਵੀ ਬਾਈ ਤੇ ਆਹ ਵਾਲਾ ਪਰਫਿਊਮ ਕਿੰਨਾ ਟਾਈਮ ਕੱਢੂਗਾ।
ਜੀ। ਜੀ।
ਹੁਣ ਇਹਨਾਂ 'ਚ ਜਿਵੇਂ ਆਪਾਂ ਇੱਕ ਤੁਹਾਨੂੰ ਪਹਿਲਾਂ ਵਾਲਾ ਤੁਸੀਂ ਕਹਿੰਦੇ ਸੀ ਆਹ ਲੈਣਾ, ਇਹ ਆਪਾਂ ਤੁਹਾਡੇ ਮੈਂ ਲਾ ਕੇ ਦਿਖਾ ਦਿੰਦਾ।
ਜੀ।
ਇਹ ਤੁਹਾਡੇ ਮੰਨ ਲਓ ਵੈਸੇ ਤਾਂ ਇਹਦੀ 5 ਦਿਨਾਂ ਦੀ ਲਾਸਟਿੰਗ ਦੀ ਗਾਰੰਟੀ ਆ, ਜੇ ਤੁਹਾਡੇ ਹੁਣ 15 ਮਿੰਟ ਵੀ ਨਾ ਕੱਢਿਆ ਫਿਰ ਇਹਦਾ ਮਤਲਬ ਇਹ ਤੁਹਾਡੇ ਕੱਢਣਾ ਨਹੀਂ। ਇਸ ਦਾ ਮਤਲਬ ਇਹ ਨਹੀਂ ਹੋਇਆ ਕਿ ਇਹਦੀ ਕੁਆਲਿਟੀ ਮਾੜੀ ਆ।
ਜੀ।
ਇਸ ਦਾ ਮਤਲਬ ਇਹ ਹੈ ਕਿ ਆਪਣੀ ਸਕਿਨ ਨੇ ਐਕਸੈਪਟ ਨਹੀਂ ਕੀਤਾ।
ਜੀ।
ਇਹ ਬਹੁਤ ਵੱਡਾ ਫੈਕਟ ਹੈ ਕਿ ਹਰੇਕ ਨੂੰ ਨਹੀਂ ਪਤਾ। ਹਰੇਕ ਬੰਦਾ ਕੀ ਕਹਿੰਦਾ, ਬੋਤਲਾਂ 'ਚ ਪਾਤਾ, ਲਓ ਜੀ 2000 ਦੇ ਦਿਓ, ਲਓ ਜੀ 1000 ਦੇ ਦਿਓ, 500 ਦੇ ਦਿਓ। ਪਰ ਇਹਦੇ ਵਿੱਚ ਫੈਕਟ ਕੀ ਆ ਉਹ ਲੋਕਾਂ ਨੂੰ ਪਤਾ ਨਹੀਂ।
ਠੀਕ ਹੈ।
ਹਾਂ, ਹਰੇਕ ਹੁਣ ਬੋਤਲਾਂ ਰੱਖ ਲਈਆਂ, ਪਾਤਾ ਦੇ।
ਇੱਕ ਹੋਰ ਚੀਜ਼ ਮੈਂ ਤੁਹਾਨੂੰ ਪੁੱਛਣੀ ਚਾਹੂੰਗਾ, ਜਿਵੇਂ ਇਹਦੇ ਵਾਸਤੇ ਖਾਸ ਕਰ ਗੱਲਾਂ ਜਿਹੜੀਆਂ ਹੁਣ ਹੋਰ ਵੀ ਬਹੁਤ ਥਾਵਾਂ ਤੋਂ ਐਡਵਰਟਾਈਜ਼ਮੈਂਟ ਆਉਂਦੀਆਂ ਹਨਾ, ਇਤਰ ਬਾਰੇ, ਊਦ ਬਾਰੇ ਜਾਂ ਸੈਂਟ ਪਰਫਿਊਮ ਜੋ ਵੀ ਤੁਸੀਂ ਬਣਾਉਂਦੇ ਹੋ, ਆਪਣੀ ਭਾਸ਼ਾ ਜੋ ਵੀ ਕਹਿੰਦੇ ਹੋ ਹਨਾ।
ਜੀ,
ਮੈਂ ਪਹਿਲਾਂ ਸ਼ੁਰੂ 'ਚ ਹੀ ਮਾਫੀ ਮੰਗ ਲਈ ਸੀ ਕਿ ਮੈਨੂੰ ਇਹਦੀਆਂ ਸਾਰੀਆਂ ਲੈਂਗੁਏਜ ਆਉਂਦੀਆਂ ਨਹੀਂ। ਹੁਣ ਬਹੁਤ ਜ਼ਿਆਦਾ ਉਹਦੇ ਵਿੱਚ ਕਿਹਾ ਜਾਂਦਾ ਹੈ ਵੀ ਇਹ ਜਿਹੜੀ ਚੀਜ਼ ਹੈ ਇਹ ਦੁਬਈ ਤੋਂ ਮੰਗਾਈ ਗਈ ਹੈ, ਅਰਬ ਕੰਟਰੀ ਤੋਂ ਮੰਗਾਈ ਗਈ ਹੈ, ਇਹ ਜਿਹੜੀ ਹੈ ਇਹ ਲੋਕਲ ਇੰਡੀਆ ਮੇਡ ਹੈ, ਇਹ ਆਹ ਚੀਜ਼ ਹੈ। ਉਹਦੇ ਵਿੱਚ ਕੀ ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਕੋਈ ਹੈ?
ਦੇਖੋ ਜੀ, 70-80% ਤਾਂ ਇੰਡੀਆ ਮੇਡ ਹੀ ਹੈ।
ਓਕੇ।
ਇੰਡੀਆ ਸਾਰਿਆਂ ਨਾਲੋਂ ਵੱਡਾ ਕਹਿਣ ਦਾ ਮਤਲਬ ਐਕਸਪੋਰਟਰ ਹੈ ਚਾਈਨਾ ਤੋਂ ਬਾਅਦ ਇੰਡੀਆ ਹੀ ਹੈ ਜਿਹੜਾ ਕਿ ਮਾਲ ਸਪਲਾਈ ਕਰਦਾ ਹੈ।
ਜੀ। ਜੀ।
ਠੀਕ ਹੈ, ਇੰਡੀਆ ਦੇ ਵਿੱਚ ਬਹੁਤ ਕੁਝ ਹੈ, ਆਪਾਂ ਹੀ ਹਲਕੇ ਚ ਲਈ ਬੈਠੇ ਆ ਵੀ ਇੰਡੀਆ 'ਚ ਕੁਝ ਨਹੀਂ।
ਜੀ।
ਇੰਡੀਆ 'ਚ ਇੰਨਾ ਕੁਝ ਹੈ ਕਿ ਹਰੇਕ ਕਿਤੇ ਵੀ ਜਾਓਗੇ ਨਾ ਤੁਸੀਂ, ਜਿੱਥੇ ਤੁਹਾਨੂੰ ਲੱਗੇ ਵੀ ਸੁਪਰ ਮਾਰਕੀਟ ਚਲੇ, ਜਿੱਥੇ ਸੇਲ ਲੱਗਦੀ ਹੈ ਜਾਂ ਕੋਈ ਪ੍ਰੋਡਕਟ ਆਇਆ, ਉਹ ਇੰਡੀਆ ਦਾ ਹੋਊਗਾ ਜਾਂ ਚਾਈਨਾ ਦਾ ਹੋਊਗਾ।
ਜੀ।
ਦੋ ਜਗ੍ਹਾ ਦੱਸੀ ਜਾਂਦੀਆਂ।
ਠੀਕ ਹੈ।
ਚਾਈਨਾ ਪਹਿਲੇ ਨੰਬਰ ਤੇ, ਦੂਜੇ ਤੇ ਇੰਡੀਆ, ਤੇ ਫੇਰ ਆ ਜਾਂਦਾ ਸਵਿਟਜ਼ਰਲੈਂਡ ਤੇ।
ਜੀ।
ਸਵਿਟਜ਼ਰਲੈਂਡ, ਫਰਾਂਸ, ਉੱਥੇ ਬਣਦੇ ਆ ਪਰਫਿਊਮ, ਜਿੱਥੋਂ ਆਪਾਂ ਮੰਗਾਉਂਦੇ ਆ।
ਜੀ। ਅੱਛਾ, ਮਤਲਬ ਕਿ ਇਹ ਦੁਬਈ ਵਾਲਾ ਰੌਲਾ ਨਹੀਂ ਹੈ, ਸਵਿਟਜ਼ਰਲੈਂਡ
ਦੁਬਈ ਵਾਲਾ। ਹਾਂ, ਐ ਹੋ ਸਕਦਾ ਸਵਿਟਜ਼ਰਲੈਂਡ ਤੋਂ ਦੁਬਈ ਗਿਆ, ਦੁਬਈ ਤੋਂ ਆਪਣੇ ਕੋਲ ਆ ਗਿਆ।
ਓਕੇ।
ਇਹ ਕੋਈ ਅਲੱਗ ਗੱਲ ਹੈ, ਪਰ ਮੇਨ ਮੈਨੂਫੈਕਚਰਿੰਗ ਸਵਿਟਜ਼ਰਲੈਂਡ ਤੇ ਫਰਾਂਸ ਹੀ ਹੈ।
ਨਹੀਂ ਹੋ ਸਕਦਾ, ਹੋ ਸਕਦਾ।
ਜੀ।
ਨਹੀਂ ਨਹੀਂ ਨਹੀਂ,
ਕੋਈ ਜਿੰਨਾ ਮਰਜ਼ੀ ਕਹੇ ਜਾਵੇ ਮੇਰਾ ਦੁਬਈ ਤੋਂ ਆਇਆ, ਮੇਰਾ ਤਾਂ ਦੁਬਈ ਤੋਂ ਆਉਂਦਾ ਨਹੀਂ ਬਈ, ਸਿੱਧਾ ਹਿਸਾਬ ਹੈ।
ਕੈਨੇਡਾ ਅਮਰੀਕਾ ਦਾ ਨਾ ਵਾਲਵੋ ਟਰੱਕ ਆ, ਵਾਲਵੋ ਬਹੁਤ ਮਸ਼ਹੂਰ ਕੰਪਨੀ ਦਾ ਟਰੱਕ ਆ, ਬਹੁਤ ਵਧੀਆ ਮੋਟਰ ਆ ਉਹਦੀ, ਪਰ ਉਹ 'ਤੇ ਸਟੈਂਪ ਹੈ ਜਿਹੜੀ ਉਹ ਇੰਡੀਆ ਦੀ ਹੁੰਦੀ ਹੈ।
ਹਾਂ। ਜੀ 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 ਜੀ, ਬੋਲੋ। ਹਾਂ ਹੈ ਲੈ।
ਵਾਹ। ਮੈਂ ਖਾਸ ਕਰ ਦੱਸ ਦਿਆਂ, ਅਮਨ ਨੇ ਜਿਹੜੀ ਗੱਲ ਕੀਤੀ ਹੈ ਨਾ ਵੀ ਇਹ ਬੰਦਾ 13 ਸਾਲ ਹੋ ਗਏ ਇਹਨੂੰ ਕੈਨੇਡਾ।
ਠੀਕ ਹੈ। ਹਾਂ ਹਾਂ, ਵਾਲਵੋ ਟਰੱਕ ਆ ਜਿਹੜਾ ਅਮਰੀਕਾ ਤੇ ਕੈਨੇਡਾ ਦਾ, ਬਹੁਤ ਵਧੀਆ ਟਰੱਕ ਮੰਨਿਆ ਗਿਆ। ਅਸੀਂ ਉਹਨੂੰ ਵਰਤ ਕੇ ਨਾ ਵਰਤ ਕੇ ਉਹ ਸਾਡੀ ਨਾ ਇੱਛਾ, ਪਰ ਉਹਦੀ ਜਿਹੜੀ ਮੋਟਰ ਆ ਨਾ, ਮੇਨ ਇੰਜਨ ਹੁੰਦਾ ਜਿਹੜਾ, ਉਹ ਜਿਹੜਾ ਇੰਡੀਆ ਨਾ, ਇੰਡੀਆ ਤੋਂ ਬਣ ਕੇ ਜਾਂਦਾ।
ਜੀ ਜੀ। ਹੂੰ ਹੂੰ। ਲੈ,
ਵਾਹ, ਮਤਲਬ ਕਿ ਇੰਡੀਆ
ਇੰਡੀਆ 'ਚ ਕੀ ਨਹੀਂ ਹੋ ਸਕਦਾ।
ਬਹੁਤ ਕੁਛ।
'ਚ ਕੀ ਨਹੀਂ ਹੋ ਸਕਦਾ, ਸਭ ਕੁਝ ਹੈ।
ਉਹ ਇੰਜਨ ਸਾਡੇ ਕਾਮਯਾਬ ਹੀ ਨਹੀਂ, ਮੰਨਦੇ ਹੀ ਨਹੀਂ ਉਹਨੂੰ।
ਹੁਣ ਇਹ ਅਮਨ ਨੇ ਗੱਲ,
ਉਹ ਕਾਮਯਾਬ ਨਹੀਂ ਮੰਨਦੇ।
ਕੈਨੇਡਾ 20-20 30-30 ਲੱਖ ਕਿਲੋਮੀਟਰ ਚੱਲ ਜਾਂਦਾ ਉਹ ਬਿਨਾਂ ਚਾਬੀ ਲੱਗੇ ਤੋਂ।
ਸਹੀ ਗੱਲ।
ਇਹ ਗੱਲ ਅਮਨ ਨੇ ਸਾਂਝੀ ਕੀਤੀ ਹੈ ਨਾ, ਇਹ ਹੁਣ ਕੈਨੇਡਾ ਵਾਲੇ ਅਮਰੀਕਾ ਵਾਲੇ ਡਰਾਈਵਰ ਵੀਰ ਜ਼ਰੂਰ ਵੈਰੀਫਾਈ ਕਰਨਗੇ ਇਸ ਗੱਲ ਨੂੰ, ਕਿਉਂਕਿ 13 ਸਾਲ ਹੋ ਗਏ ਅਮਨ ਨੂੰ ਕੈਨੇਡਾ ਗਿਆ ਤੇ 12 ਸਾਲ ਹੋ ਗਏ ਟਰੱਕ ਚਲਾਉਂਦਿਆਂ।
ਠੀਕ ਆ, ਜੋ ਕੁਛ ਇੰਡੀਆ 'ਚ ਨਾ ਉਹ ਕਿਤੇ ਹੈ ਨਹੀਂ ਗਾ।
ਇੱਕ ਸਾਲ ਜਾ ਕੇ ਕੋਈ ਹੋਰ ਕੰਮ ਧੰਦਾ ਕੀਤਾ ਸੀ। ਮੈਂ ਕੁਝ ਹੋਰ ਚੀਜ਼ਾਂ ਜ਼ਰੂਰ ਪੁੱਛਣੀਆਂ ਚਾਹੂੰਗਾ। ਇੱਕ ਆਹ ਤੁਹਾਡੇ ਕੋਲ ਪਏ ਆ, ਮੈਂ ਤਾਂ ਮੈਨੂੰ ਤਾਂ ਵੇਖ ਕੇ ਐਂ ਦਿਲ ਕਰਦਾ ਵੀ ਮਤਲਬ ਇਹ ਜਾਂ ਤਾਂ ਜਿਵੇਂ ਮੰਨ ਲਓ ਕਿ ਭੁਜੀਆ ਪਾਉਣਾ ਹੋਵੇ, ਸੌਗੀ ਪਾਉਣੀ ਹੋਵੇ, ਕਾਜੂ ਬਦਾਮ ਪਾਉਣੇ ਹੋਣ, ਪਰ ਤੁਸੀਂ ਆਹ ਕੁਛ ਪਾ ਕੇ ਬੈਠੇ ਹੋ ਹਨਾ, ਜਿਵੇਂ ਮੈਂ ਤੁਹਾਨੂੰ, ਸਾਨੂੰ ਤਾਂ ਵੇਖਣ ਨੂੰ ਕਾਲੀਆਂ ਲੱਕੜੀਆਂ ਲੱਗਦੀਆਂ ਹਨਾ।
ਇਹ ਹੈਗਾ ਊਦ ਬਈ, ਇੱਕ ਤਾਂ ਊਦ ਆਹ ਵਾਲਾ ਤੁਹਾਨੂੰ ਦਿਖਾਇਆ ਜਿਹੜਾ ਮੈਂ, ਇਹ ਤਾਂ ਹੈਗਾ ਨੈਚੁਰਲ ਅਸਾਮ ਵਾਲਾ ਊਦ।
ਜੀ। ਇਹ ਅਸਾਮ ਵਾਲਾ।
ਅਸਾਮ ਤੋਂ ਬਗੈਰ ਦੁਨੀਆ ਤੇ ਹੁੰਦਾ ਹੀ ਨਹੀਂ ਊਦ, ਅਸਾਮ 'ਚ ਹੀ ਹੁੰਦਾ।
ਅੱਛਾ ਜੀ।
ਤੇ ਦੂਜੇ ਨੰਬਰ
ਤੇ ਇੱਕ ਆਹ ਜਿਹੜਾ ਪਹਿਲਾਂ ਖੋਲ੍ਹਿਆ
ਜੇਬ 'ਚ ਪਾਈ ਹੋਵੇ ਲੱਕੜ ਜੀ ਐ।
ਤੇ ਇਹ ਆ ਗਿਆ ਮਿਕਸ।
ਜੀ
ਇਹ ਰੀਜਨਲ ਨਹੀਂ ਹੈਗਾ, ਇਹ ਲੱਕੜ ਦੇ ਸੱਕ ਹੁੰਦੇ ਆ, ਅਤਰ ਦੇ ਵਿੱਚ ਪਾ ਕੇ ਅਸੀਂ ਰੱਖਦੇ ਆ, ਫਿਰ ਇਹ ਬਣਦਾ।
ਜੀ, ਠੀਕ ਹੈ।
ਹਾਂ, ਇਹਨੂੰ ਹੀ ਰੀਜਨਲ ਕਹਿ ਕੇ ਸਾਰੀ ਦੁਨੀਆ ਵੇਚਦੀ ਆ, ਪਰ ਆਪਾਂ ਸੱਚ ਕਹਿ ਕੇ ਹੀ ਵੇਚਣਾ।
ਸੋ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ ਦੇ ਵਿੱਚ ਇੱਕ ਗੱਲ ਆਖੀ ਸੀ ਕਿ ਤੁਹਾਨੂੰ ਐਡਰੈਸ ਜ਼ਰੂਰ ਵਿਖਾਵਾਂਗੇ ਤਾਂ ਕਿ ਸੌਖਾ ਹੋ ਜੇ ਕੰਮ। ਇਹ ਇਹਨਾਂ ਦਾ ਲੋਗੋ ਹੈ, ਇਹ ਆ ਗਿਆ ਐਡਰੈਸ। ਮੈਂ ਕਹਿੰਦਾ ਵੀ ਜੇ ਤੁਹਾਨੂੰ ਕਿਤੇ ਲੱਗੇ ਨਾ ਵੀ ਜਿੰਨੀਆਂ ਗੱਲਾਂ ਰਿਜਵਾਨ ਨੇ ਵੀਡੀਓ ਦੇ ਵਿੱਚ ਕੀਤੀਆਂ, ਮੈਂ ਪਹਿਲਾਂ ਸ਼ੁਰੂ 'ਚ ਦੱਸਦਾ ਸੀ ਕਿ ਦੇਸ਼ ਦੁਨੀਆ ਦੇ ਵਿੱਚ ਰੌਲਾ ਬਹੁਤ ਹੈ ਰਿਜਵਾਨ ਇਤਰ ਦਾ ਜੈਤੋ ਵਾਲਿਆਂ ਦਾ, ਤੇ ਜੇ ਕਿਤੇ ਤੁਹਾਨੂੰ ਕੋਈ ਨਾ ਕੋਈ ਕੰਪਲੇਂਟ ਲੱਗੇ ਤਾਂ ਮੈਨੂੰ ਜ਼ਰੂਰ ਦੱਸਿਓ, ਫਿਰ ਆਪਾਂ ਇਹਨੂੰ ਉਲਾਂਭਾ ਦੇ ਕੇ ਜਾਵਾਂਗੇ। ਸੋ ਨੰਬਰ ਨੋਟ ਕਰ ਲਓ। ਬਾਕੀ ਹੋਰ ਚੀਜ਼ਾਂ ਮੈਂ ਤੁਹਾਨੂੰ ਦਿਖਾਉਣੀਆਂ ਚਾਹੁੰਦਾ ਕਿ ਦੇਖੋ ਹਰ ਇੱਕ ਚੀਜ਼ ਦਾ ਨਾ ਇੱਕ ਵੱਡਾ ਸਿਸਟਮ ਹੁੰਦਾ, ਤੇ ਇੱਥੇ ਆ ਕੇ ਮੈਂ ਦੇਖਿਆ ਦੁਕਾਨ ਤੋਂ, ਮੈਡੀਕਲ ਸਟੋਰ ਤੋਂ ਮੈਂ ਮੁੜ ਜਾਂਦਾ ਸੀਗਾ ਬਹੁਤ ਵਾਰੀ, ਮੈਂ ਪਹਿਲਾਂ ਦੱਸਿਆ ਕਿ ਸਾਡੇ ਫੈਮਿਲੀ ਰਿਲੇਸ਼ਨ ਆਪਸ ਦੇ ਵਿੱਚ, ਤੇ ਇੱਥੇ ਆ ਕੇ ਮੇਰਾ ਮੱਲੋ ਮੱਲੀ ਦਿਲ ਕੀਤਾ ਕਿ ਯਾਰ ਆਹ ਚੀਜ਼ ਤਾਂ ਵਿਖਾਉਣੀ ਚਾਹੀਦੀ ਜਿਹਦੇ ਬਾਰੇ ਬੱਚੇ ਵੀ ਫੋਨ ਕਰਦੇ ਆ, ਹੋਰ ਵੀ ਬਾਹਰੋਂ ਸੱਜਣ ਮਿੱਤਰ ਫੋਨ ਕਰਦੇ ਆ। ਆਹ ਸ਼ੀਸ਼ੀਆਂ ਵੇਖ ਕੇ ਦਿਲ ਕਰਨ ਲੱਗ ਪੈਂਦਾ ਕਿ ਯਾਰ ਥੋੜ੍ਹਾ ਬਹੁਤਾ ਤਾਂ ਲੈ ਕੇ ਹੀ ਜਾਂਦੇ। ਇਹਨਾਂ ਨੂੰ ਵੇਖ ਕੇ ਤਾਂ ਮੈਂ ਸਵਾਲ ਹੋਰ ਹੀ ਕੀਤਾ ਸੀ, ਮੈਂ ਕਿਹਾ ਤਾਂ ਜਿਵੇਂ ਸਪੈਸ਼ਲ ਬਾਹਰੋਂ ਮੰਗਾਈ ਹੁੰਦੀ ਆ ਨਾ, ਐਡੇ ਐਡੇ ਪੈਕ ਰੱਖੀ ਬੈਠੇ ਆ ਇਹ। ਇਹਦੇ ਵਿੱਚੋਂ ਸਾਰਾ ਸਿਸਟਮ ਜਿਹੜਾ ਉਹ ਤਿਆਰ ਹੁੰਦਾ, ਜੋ ਵੀ ਹੈ, ਜਿਵੇਂ ਮੈਂ ਕਿਹਾ ਸੀ ਕਿ ਇਤਰ ਹੈ, ਊਦ ਹੈ ਜਾਂ ਪਰਫਿਊਮ ਹੈ ਜਾਂ ਜੋ ਵੀ ਚੀਜ਼ ਬਣਾਉਂਦੇ ਆ ਨਾ, ਇਹਦੇ ਵਿੱਚੋਂ ਇੱਕ ਪੂਰੀ, ਮੈਂ ਕਹਿੰਦਾ ਕਿ ਇੱਕ ਪੂਰੀ ਲਾਇਬ੍ਰੇਰੀ ਹੈ। ਸੋ ਇੱਕ ਵਾਰੀ ਤੁਸੀਂ ਸੰਪਰਕ ਜ਼ਰੂਰ ਕਰਨਾ ਜੀ ਇਹਨਾਂ ਨੂੰ, ਇੱਕ ਵਾਰੀ ਸੰਪਰਕ ਕਰਕੇ ਇਹਨਾਂ ਨਾਲ ਗੱਲਬਾਤ ਕਰਨੀ ਹੈ ਤੇ ਜੇ ਸੰਤੁਸ਼ਟੀ ਹੋਵੇ ਤਾਂ ਫਿਰ ਜਿਵੇਂ ਅਮਨਦੀਪ ਕੈਨੇਡਾ ਤੋਂ 13 ਸਾਲਾਂ ਬਾਅਦ ਆ ਕੇ ਇੱਥੇ ਲਿਆ ਕੇ, ਇੱਥੇ ਲਿਆਏ ਬਿਨਾਂ ਖਹਿੜਾ ਨਹੀਂ ਛੱਡਿਆ ਸਾਡਾ, ਤੇ ਉਵੇਂ ਤੁਸੀਂ ਰਿਜ਼ਵਾਨ ਇਤਰ ਤੇ ਇੱਕ ਵਾਰੀ ਜ਼ਰੂਰ ਆਉਣਾ ਜੀ।
ਅੱਠਾਂ ਦਿਨਾਂ ਤੋਂ ਆਇਆ ਤੈਨੂੰ।
ਹੈਂ?
8 ਦਿਨ ਕਹਿੰਦਾ ਰਿਹਾ ਤੁਹਾਨੂੰ, 8 ਦਿਨਾਂ ਤੋਂ ਲੈ ਕੇ ਆਇਆ।
8 ਦਿਨਾਂ ਬਾਅਦ ਲੈ ਕੇ ਮੈਂ ਤੇਰੇ ਮੂੰਹੋਂ ਹੀ ਹੋਣਾ ਸੀ। ਸੋ ਜੀ ਵਧੀਆ ਲੱਗਿਆ ਨਾ ਤਾਂ ਇੱਕ ਵਾਰ ਸੰਪਰਕ ਕਰ ਲਿਓ, ਕਿਉਂਕਿ ਸਾਡਾ ਮਕਸਦ ਸੀ, ਬਹੁਤ ਸਾਰੇ ਦੋਸਤ ਮੈਨੂੰ ਕਹਿ ਦਿੰਦੇ ਆ ਕਿ ਯਾਰ ਮੇਰੀ ਗੱਲ ਕਰਵਾਈ ਜਾਂ ਮੈਨੂੰ ਪੁੱਛ ਕੇ ਦੱਸੀ। ਹੁਣ ਤੁਹਾਡੇ ਕੋਲ ਨੰਬਰ ਵੀ ਭੇਜਤਾ, ਸਾਰਾ ਕੁਛ ਆ ਉਹ ਸਾਹਮਣੇ ਜਿਹੜਾ ਫਲੈਸ਼ ਹੋ ਰਿਹਾ, ਤੇ ਤੁਹਾਨੂੰ ਸਾਰੀ ਇਹਨਾਂ ਦੀ ਲਾਇਬ੍ਰੇਰੀ ਵੀ ਵਿਖਾਤੀ ਵੀ ਆਹ ਚੀਜ਼ਾਂ ਲੱਗੀਆਂ ਹੋਈਆਂ ਤੇ ਆਹ ਚੀਜ਼ਾਂ ਇਹ ਬਣਾਉਂਦੇ ਆ। ਫਿਰ ਵੀ ਕੋਈ ਸਵਾਲ ਜਵਾਬ ਕਿਸੇ ਕਿਸਮ ਦਾ ਇਹਨਾਂ ਦੇ ਨਾਲ ਕਰਨਾ ਹੋਵੇ ਤਾਂ ਇਹਨਾਂ ਨੰਬਰਾਂ ਤੇ ਕਾਲ ਕਰ ਲਿਓ। ਜੇ ਮਨ ਬਣ ਜੇ ਤਾਂ ਬੇਸ਼ੱਕ ਆਰਡਰ ਕਰ ਦਿਓ, ਉਹ ਤੁਹਾਡੇ ਆਪਣੇ ਤੇ ਗੱਲ ਹੈ।